ਅਸੀਂ ਸਾਰੇ ਨੌਜਵਾਨ ਖੜੇ ਆ, ਬਾਈ ਜੀ ਖੜੇ ਨੇਗੇ, ਤੁਸੀਂ ਸਾਰੇ ਜਾਣਦੇ ਹੋ, ਇਹਨਾਂ ਬਾਈ ਜੀ ਨੂੰ ਵੀ ਜਾਣਦੇ ਹੋ, ਸੋਹੀ ਸਾਹਿਬ ਨੂੰ ਵੀ ਜਾਣਦੇ ਹੋ, ਸਾਰੇ ਨੌਜਵਾਨ ਇੱਥੇ ਖੜੇ ਆ। ਅਸੀਂ ਬਾਈ ਮਨਜੋਤ ਨਾਲ ਰਲ ਕੇ ਸੇਵਾ ਕਰਦੇ ਆ ਬਾਬਾ ਦੀਪ ਸਿੰਘ ਸੇਵਾ ਸੁਸਾਇਟੀ ਗੜੱਦੀਵਾਲ, ਇਹਨਾਂ ਦਾ ਉੱਥੇ ਵੀ ਆਸ਼ਰਮ ਬਣਿਆ ਹੋਇਆ। ਤੇ ਪਿਛਲੇ ਸਾਲ ਜਦੋਂ ਅਸੀਂ ਸੇਵਾ ਕਰਦੇ ਸੀਗੇ, ਕਿਸ਼ਤੀਆਂ ਅਸੀਂ ਹਵਾ ਕੱਢ ਕੇ ਭਰਦੇ ਹੁੰਦੇ ਪੰਪਾਂ ਦੇ ਨਾਲ। ਮਨਜੋਤ ਬਾਈ ਨੇ ਮੈਨੂੰ ਇੱਕ ਦਿਨ ਪਹਿਲਾਂ ਵੀ ਦੱਸੀ ਬਾਹਰ ਜਦੋਂ ਮੈਂ ਬੈਠਾ ਸੀ ਗੱਲ, ਕਹਿੰਦਾ ਭਾਨੇ ਇਸ ਵਾਰੀ ਕਹਿੰਦਾ ਆਪਾਂ ਨੂੰ ਆਹ ਸੋਕਾ ਦਾ ਲੇਲੈਂਡ ਦਾ ਕਹਿੰਦਾ ਜਿਹੜਾ ਕਿ ਵੱਡਾ ਟਰੱਕ ਆ ਜਿਹੜਾ ਉਹ ਭੇਟ ਕੀਤਾ ਗਿਆ Gill ਸਾਹਿਬ ਵੱਲੋਂ ਅਮਰੀਕਾ ਤੋਂ, ਉਹਨਾਂ ਕੇ ਤੇਰਾਂ ਤੇਰਾਂ ਦੇ ਨਾਲ ਜਿਹੜਾ ਕਿ ਮਸ਼ਹੂਰ ਨੇ, ਕੀ ਨਾਮ Gill ਪਰ ਤੇਰਾਂ ਤੇਰਾਂ ਦੇ ਨਾਲ ਮਸ਼ਹੂਰ ਨੇ ਕਿ ਅਮਰੀਕਾ ਦੇ ਵਿੱਚ।
ਹਾਂਜੀ, Gill ਬ੍ਰਦਰ ਤੇਰਾਂ ਤੇਰਾਂ Gill ਬ੍ਰ ਹੂੰ
ਅੱਜ ਇਸ ਤੋਂ ਵੱਡੀ ਜਿਹੜੀ ਇਹਨਾਂ ਨੇ ਕਿ ਹੋਰ ਇੱਕ ਸੇਵਾ ਕੀਤੀ ਆ ਕਿ ਪਿੱਛੇ ਖੜਾ ਕਾਫੀ ਮਹਿੰਗਾ ਜਿਹੜਾ ਕਿ ਪਿੱਕਾ ਹੈ, ਹੈ ਜੀ, ਹਾਈਲੈਕਸ ਦਾ ਟੋਇਟਾ ਦਾ ਪਿੱਕਾ ਹੈ।
ਹੂੰ ਹਾਈਲੈਕਸ, ਟੋਇਟਾ ਦਾ ਹਾਈਲੈਕਸ। ਹੂੰ
ਅੱਜ ਇਹ ਸੰਸਥਾ ਨੂੰ Gill ਸਾਹਿਬ ਦੇ ਕੇ ਚੱਲੇ ਨੇਗੇ, ਮਾੜਾ ਜਿਹਾ ਅੱਗੇ ਹੋ ਜਾਓ ਜੀ। ਤੇ ਅਸੀਂ ਨੌਜਵਾਨ ਤੇ ਬਾਈ ਮਨਜੋਤ ਖੜੇ ਨੇਗੇ। ਪਹਿਲੇ ਦਿਨ ਤੋਂ ਲੈ ਕੇ ਜਦੋਂ ਪਾਣੀ ਆਇਆ ਉਦਣ ਤੋਂ ਲੈ ਕੇ ਹੀ ਜਦੋਂ ਬਾਈ ਮਨਜੋਤ ਸੇਵਾ ਦੇ ਵਿੱਚ ਲੱਗੇ ਹੋਏ ਨੇਗੇ। ਮੈਨੂੰ ਇਸ ਕਰਕੇ ਮੈਂ ਭਰੇ ਮਨ ਨਾਲ ਇੱਕ ਗੱਲ ਹੋਰ ਵੀ ਕਹਿ ਰਿਹਾ, ਮੈਨੂੰ ਦੁੱਖ ਹੁੰਦਾ ਜਦੋਂ ਕਿਸੇ ਨਾ ਕਿਸੇ ਤਰੀਕੇ ਨਾਲ ਆ ਕੇ ਕੋਈ ਨਾ ਕੋਈ ਚੈਨਲ ਜਿਹੜੀ ਕੋਈ ਕੋਈ ਗੱਲ ਕਰ ਦਿੰਦਾ, ਉਹਦਾ ਦੁੱਖ ਹੁੰਦਾ। ਪੂਰੀ ਗੱਲ ਸੋਚੇ ਪੜਤਾਲੇ ਬਿਨਾਂ ਪਾ ਕੇ ਵੀਡੀਓ ਪਾ ਦੇਣੀ, ਉਹਦਾ ਦੁੱਖ ਹੁੰਦਾ। ਉਦੋਂ ਬਾਈ ਮਨਜੋਤ ਨੇ ਉਦੋਂ ਵੀ ਮੇਰੇ ਨਾਲ ਗੱਲ ਸਾਂਝੀ ਕਰੀ। ਪਰ ਇਸ ਪ੍ਰਕਾਰ ਜਿਸ ਪ੍ਰਕਾਰ ਮਨਜੋਤ ਸੇਵਾ ਨਿਭਾ ਰਿਹਾ, ਤੁਹਾਨੂੰ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ। ਤੇ Gill ਸਾਹਿਬ ਦਾ, ਅਮਰੀਕਾ ਵਾਲਿਆਂ ਦਾ, ਮੈਂ ਤੇ ਸਾਡੇ ਭਰਾ ਵੀਰ ਜੀ ਖੜੇ ਨੇਗੇ, ਵਿੱਕੀ ਜੀ ਖੜੇ ਨੇਗੇ, ਵੱਡੇ ਬਾਈ ਖੜੇ ਨੇਗੇ, ਨਿਤਨ ਨਤੇਸ਼ ਖੜੇ ਨੇਗੇ, ਸੋਈ ਸਾਹਿਬ ਖੜੇ ਨੇਗੇ।
ਵਿੱਕੀ ਵਿੱਕੀ ਸਿੰਘ, ਨਿਤੇਸ਼
ਆ ਮਨਜੋਤ ਬਾਈ ਵੱਲੋਂ ਹੀ ਸਾਰਿਆਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਇਹਨਾਂ ਭਰਾਵਾਂ ਕਰਕੇ ਹੀ ਜਿਹੜਾ ਐਡੀਆਂ ਵੱਡੀਆਂ ਸੇਵਾਵਾਂ, ਐਡੇ ਵੱਡੇ ਕਾਰਜ ਕੀਤੇ ਜਾ ਰਹੇ ਨੇਗੇ। ਮੈਂ ਬਾਈ ਜੀ ਨੂੰ ਸਾਰਿਆਂ ਨੂੰ ਕਹੂੰਗਾ ਕਿ ਇੱਕ ਇੱਕ ਮਿੰਟ ਦੇ ਵਿੱਚ ਗੱਲ ਤੇ ਬਾਈ ਜੀ ਦਾ, Gill ਸਾਹਿਬ ਦਾ ਧੰਨਵਾਦ ਕੀਤਾ ਜਾਵੇ।
ਆ ਮੇਰੇ ਕੋਲ ਹੈਗਾ ਮੈਂ ਵਿੱਕੀ ਵਿੱਕੀ ਤੁਸੀਂ ਕਰੋ, ਇਦਾਂ ਕਰ।
ਹਾਂਜੀ ਸਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਆਪਾਂ ਆਪਾਂ ਜਿੰਨੇ ਵੀ ਇੱਥੇ ਸੇਵਾ ਕਰਨੇ ਪਏ ਆ ਨਾ, ਆਪਾਂ ਸੇਵਾ ਕਰਦੇ ਨਹੀਂ ਪਏ ਜੀ, ਆਹ ਸਾਨੂੰ ਖੁਸ਼ੀ ਮਿਲਣ ਦੀ, ਅਸੀਂ ਆਪਣੇ ਲਈ ਕਰਨੇ ਪਏ, ਆਪਾਂ ਕਿਸੇ ਲਈ ਨਹੀਂ ਕਰਦੇ ਪਏ।
ਹੱਥ ਤੇ ਰੱਖ ਲਓ ਤੇ ਪਾਣੀ ਨਾ ਪੈ ਜਾਵੇ।
ਆ ਸਾਡੇ ਮਨ ਨੂੰ ਖੁਸ਼ੀ ਮਿਲਦੀ ਪਈ ਆ ਸਾਰਾ ਕੰਮ ਕਰਕੇ।
ਬਿਲਕੁਲ। ਹੂੰ
ਜੇ ਸਾਨੂੰ ਖੁਸ਼ੀ ਨਾ ਮਿਲੇ, ਆਪਾਂ ਨਾ ਕਰੀਏ। ਬੰਦੇ ਨੂੰ ਜਿਹੜੀ ਚੀਜ਼ ਸਵਾਦ ਆਉਂਦਾ, ਉਹ ਹੀ ਕੰਮ ਕਰਦਾ। ਭਾਈ ਨੂੰ ਸੇਵਾ ਕਰਕੇ ਹਰ ਇੱਕ ਦੀ ਵੱਖਰੀ ਵੱਖਰੀ ਸੇਵਾ ਹੁੰਦੀ। ਜਿਹੜਾ ਯੋਧਾ ਉਹਨੇ ਯੁੱਧ ਕਰਨਾ, ਜਿਹੜਾ ਗ੍ਰੰਥੀ ਉਹਨੇ ਪਾਠ ਕਰਨਾ, ਜਿਹਨੇ ਘੋੜਿਆਂ ਦੀ ਸੇਵਾ ਉਹਨੇ ਘੋੜਿਆਂ ਦੀ ਸੇਵਾ ਕਰਨੀ। ਸੋ ਹਰ ਬੰਦਾ ਆਪਣੀ ਆਪਣੀ ਸੇਵਾ ਨਿਭਾ ਰਿਹਾ, ਬੜੇ ਵਧੀਆ ਤਰੀਕੇ ਨਾਲ ਨਿਭਾ ਰਿਹਾ। ਦੇਖੋ, ਮੈਨੂੰ ਬਾਕੀ ਸਾਰਿਆਂ ਦਾ ਤਾਂ ਕੋਈ ਏਡਾ ਪਤਾ ਨਹੀਂ, ਇੱਕ ਭਾਈ ਆਪਾਂ ਮਨਜੋਤ ਭਾਈ ਨਾਲ ਫਰੋਮ ਡੇ ਵਨ ਚਾਰ ਪੰਜ ਸਾਲ ਤੋਂ ਭਾਈ ਨੂੰ ਮੈਂ ਜਾਣਨਾ। ਆਪਾਂ ਭਾਈ ਨਾਲ ਜੁੜਿਆ ਤੇ ਦੂਜੇ ਆਪਾਂ ਜੁੜੇ ਖਾਲਸਾ ਏਡ ਨਾਲ। ਆਹ ਦੋਵਾਂ ਤੇ ਇਦਾਂ ਹੈ ਕਿ ਅੱਖਾਂ ਬੰਦ ਕਰਕੇ ਸਾਨੂੰ ਯਕੀਨ ਹੈ। ਤੇ ਮਨਜੋਤ ਭਾ ਦੀ ਇੱਕ ਸਿਫਤ ਤੇ ਦਸ ਸਾਲ ਹੋ ਗਏ, ਇਹਨਾਂ ਨੇ ਕਦੀ ਕਿਸੇ ਤੋਂ ਪੈਸੇ ਨਹੀਂ ਮੰਗੇ, ਕਦੀ ਕਿਤੇ ਸਕੈਨਰ ਨਹੀਂ ਪਾਇਆ, ਕਦੀ ਡੋਨੇਸ਼ਨ ਇਕੱਠੀ ਨਹੀਂ ਕੀਤੀ।
ਹੂੰ ਹੂੰ
ਹੁਣ ਵੀ ਮੈਂ ਭਾਜੀ ਨੂੰ ਫੋਨ ਕੀਤਾ, ਮੈਂ ਕਿਹਾ ਭਾਈ ਦੱਸੋ ਕੀ ਚਾਹੀਦਾ, ਕਹਿੰਦਾ ਕੁਛ ਨਹੀਂ ਚਾਹੀਦਾ, ਕਹਿੰਦਾ ਸਾਰਾ ਕੁਛ ਹੀ ਹੈਗਾ।
ਫਿਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਭਾਜੀ ਕੋਈ ਚੀਜ਼ ਹੁੰਦੀ ਦੱਸਿਆ ਕਰੋ, ਆਪ ਪੁੱਛਣਾ ਪੈਂਦਾ ਕੀ ਚਾਹੀਦਾ, ਬੜੀ ਵੱਡੀ ਗੱਲ ਹੈ, ਕੋਈ ਛੋਟੀ ਗੱਲ ਨਹੀਂ ਹੈਗੀ ਜੀ।
ਹੂੰ ਬਿਲਕੁਲ ਬਿਲਕੁਲ।
ਠੀਕ ਹੈ ਜੀ। ਸੋ ਇਦਾਂ ਦੇ ਬੰਦਿਆਂ ਦਾ ਸਾਨੂੰ ਸਾਥ ਦੇਣਾ ਚਾਹੀਦਾ। ਹੁਣ ਮੈਂ ਵੀ ਕੁਝ ਚੀਜ਼ ਲੈ ਕੇ ਆ ਸਕਦਾ ਤੇ ਬਾਹਰੋਂ ਬਾਹਰ ਵੰਡ ਕੇ ਜਾ ਸਕਦੇ, ਉਹ ਤਾਂ ਕੋਈ ਫਾਇਦਾ ਨਹੀਂ ਉਹਨਾਂ ਕਿਸੇ ਪਾਸੇ ਨਹੀਂ ਲੱਗਣੀ। ਉਹ ਸਿੱਧੇ ਹੱਥਾਂ 'ਚ ਜਿਹੜਾ ਬੰਦਾ ਗਰਾਊਂਡ ਤੇ ਵਰਕ ਕਰਨ ਡਿਆ, ਉਹਦੇ ਹੱਥ 'ਚ ਚੀਜ਼ ਫੜਾਓ। ਆਪਾਂ ਵੀਡੀਓ ਬਣਾਉਣ ਦੇ ਮਾਰੇ ਆਪ ਹੀ ਪਿੱਛੇ ਪਿੱਛੇ ਵੰਡ ਕੇ ਨਾ ਚੱਲ ਜਾਈਏ ਕਿ ਮੈਂ ਵੀਡੀਓ ਬਣਾਉਣੀ ਤੇ ਮੈਂ ਪਿੱਛੇ ਪਿੱਛੇ ਆਪਣੇ ਹੱਥੀਂ ਵੰਡਦੀ ਤੇ ਕਰ ਲਿਆ। ਬੰਦਾ ਅੱਗੇ ਲੱਗਾ, ਇਹਨੂੰ ਅੱਗੇ ਰਹਿਣ ਦਿਓ, ਆਪਾਂ ਇਹਦੇ ਪਿੱਛੇ ਖੜੇ ਆ, ਆਪਾਂ ਪਿੱਛੇ ਰਹਿਣਾ, ਅੱਗੇ ਨਾ ਆਉਣ ਦੀ ਕੋਸ਼ਿਸ਼ ਕਰੋ ਕੋਈ। ਉਹ ਜਿਹੜਾ ਅੱਗੇ ਆਉਣ ਦੀ ਕੋਸ਼ਿਸ਼ ਉਹਨੇ ਸਾਰੇ ਕੰਮ, ਜਿੱਦਾਂ ਹੁਣ Gill ਸਾਹਿਬ ਨੇ ਆਏ ਨੇ, ਆਪਣੀ ਸੇਵਾ ਨਿਭਾ ਕੇ ਚੱਲੇ ਨੇ।
ਹੂੰ
ਹੁਣ ਜੇ ਆਈ ਆਪ ਇਹਨਾਂ ਨੂੰ ਕੁਝ ਕਰਨਾ ਹੋਏ, ਸਾਡੀ ਹਿੰਮਤ ਨਹੀਂ ਹੈ ਉਹਨਾਂ ਕਰਨ ਦੀ।
ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ।
ਹਰ ਇੱਕ ਦੀ ਆਪਣੀ ਆਪਣੀ ਸੇਵਾ, ਮਨਜੀਤ ਭਾਈ ਦੀ ਆਪਣੀ, ਭਾਨੇ ਭਾ ਦੀ ਆਪਣੀ, ਨਿਤੇਸ਼ ਭਾ ਦੀ ਆਪਣੀ, ਆਪਣੀ ਆਪਣੀ ਸੇਵਾ ਨਿਭਾਓ, ਜਿਹਦੀ ਜਿ- ਜਿਸਕਾ ਕੰਮ ਉਸੀ ਕੋ ਸਾਜੇ। ਮੈਂ ਇੰਨਾ ਕਹਿਣਾ ਚਾਹਾਂਗਾ ਜੀ। ਤੇ thank you Baba ji ਤੁਹਾਡਾ ਬਹੁਤ ਬਹੁਤ, ਤੁਹਾਡੇ ਸਾਰਿਆਂ ਦੀ ਬਹੁਤ ਬਹੁਤ ਧੰਨਵਾਦ।
ਇੱਕ ਵਿੱਕੀ
ਸਤਿ ਸ੍ਰੀ ਅਕਾਲ।
ਬਾਨੇ ਭਾ, ਇੱਕ ਸਤਾਰਾਂ ਲੱਖ ਦੀ ਇੱਕ ਕਿਸ਼ਤੀ ਜਿਹੜੀ
ਇੱਕ
ਕਿਸ਼ਤੀ, ਹਾਂ,
ਪੱਚੀ ਜਣੇ ਰੈਸਕਿਊ ਕਰਕੇ ਲਿਆਊਗੀ, ਉਹ ਵੀ ਆਰਡਰ ਕਰਤੀ, ਉਹ ਆਉਣੇ ਵਾਲੀ ਆ।
ਉਹ ਵੀ ਦਿੱਤੀ ਭਾਜੀ
ਥੋੜਾ ਜਿਹਾ ਦੂਰੋਂ ਬਣਨੀ ਸੀਗੀ, ਉਹ ਪੂਨੇ ਤੋਂ ਬਣਨੀ ਸੀ।
ਪੂਨੇ ਤੋਂ, ਪੂਨੇ ਤੋਂ
ਸਤਾਰਾਂ ਲੱਖ ਦੀ ਕਿਸ਼ਤੀ, ਇਹ ਨਹੀਂ ਦੇਖਿਆ ਵੀ ਤਿੰਨ ਕਿਸ਼ਤੀਆਂ ਬੰਦਿਆਂ ਨੂੰ ਲੈ ਕੇ ਪੱਚੀ ਜਣਿਆਂ ਨੂੰ ਲੈ ਕੇ ਆ ਰਹੀਆਂ। ਇਹਨਾਂ ਨੇ ਵੀ ਕੀਤਾ ਵੀ ਆਪਾਂ ਹੱਲ ਕਰਨਾ, ਇੱਕ ਵਾਰ 'ਚ ਹੀ ਪੱਚੀ ਬੰਦੇ ਲੈ ਕੇ ਕਿਉਂ ਨਾ ਆਈਏ।
ਇੱਕ ਨਾ ਮਨਜੋਤ, ਇੱਕ ਮਿੰਟ ਮਨਜੋਤ,
ਸਤਾਰਾਂ ਲੱਖ ਪੈਂਤੀ ਹਜ਼ਾਰ ਦੀ।
ਹਾਂ
ਇੱਕ ਨਾ Gill ਸਾਹਿਬ ਨੇ ਵੀ, Gill ਸਾਹਿਬ ਵੀ ਇਹ ਗੱਲ ਕਹਿ ਰਹੇ ਸੀ ਕਿ ਸਾਰੇ ਅਸੀਂ ਇੱਥੇ ਖੜੇ ਗੱਲ ਸੋਚ ਰਹੇ ਸੀ, ਤੁਸੀਂ ਆਏ ਨਹੀਂ ਸੀ ਹੈਗੇ, ਉਹਦੇ ਗੱਲ ਸੋਚ ਰਹੇ ਸੀ ਆਹ ਜਿਹੜੀ ਵੀਡੀਓ ਇਹਨੂੰ ਸਪੈਸ਼ਲੀ ਬਣਾਇਆ ਜਾਵੇ।
ਹੂੰ
ਤੇ ਅਸੀਂ ਵੀ ਇਹ ਤੋਂ ਪਹਿਲਾਂ ਵੀ ਆਪਾਂ ਇਹ ਬੱਸ ਦੇ ਵਿੱਚ ਗੱਲ ਕਰੀ ਸੀਗੀ, ਅਸੀਂ ਅਸੀਂ ਉਸ ਗੱਲ ਤੇ ਹੀ ਦੁਬਾਰਾ ਗੱਲ ਕਰਨਾ ਚਾਹੁੰਦੇ।
ਹੂੰ
ਬਾਈ ਜੀ ਨੇ ਵੀ ਉਹ ਗੱਲ ਉਦੋਂ ਕਰੀ ਸੀਗੀ। ਅਸੀਂ ਇਹ ਚੀਜ਼ ਕਹਿਣਾ ਚਾਹੁੰਦੇ ਹਾਂ ਵੀ ਮਨਜੋਤ ਬਾਈ ਇੱਕ ਸਪੈਸ਼ਲ ਹੀ ਮੂਹਰੇ ਲੱਗ ਕੇ ਜਿੰਨੀਆਂ ਵੀ ਜਥੇਬੰਦੀਆਂ ਕੰਮ ਕਰ ਰਹੀਆਂ ਨੇਗੀਆਂ, ਇੱਕ ਕਾਲ ਦੇਵੇ ਉਹਨਾਂ ਲਈ ਇਕੱਠੇ ਹੋ ਕੇ ਇੱਕ ਪਲੈਨਿੰਗ ਬਣਾ ਕੇ ਚੱਲਣਾ ਬੜਾ ਜ਼ਰੂਰੀ ਆ। ਸਾਰੀਆਂ ਸੰਸਥਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਬਹੁਤ ਚੰਗੀ ਸੇਵਾ ਨਿਭਾ ਰਹੇ ਨੇਗੇ, ਬਹੁਤ ਜ਼ਿਆਦੇ। ਪਰ ਮੇਰੀਆਂ ਸਾਰੀਆਂ ਸੰਸਥਾਵਾਂ ਨੂੰ ਬੇਨਤੀ ਆ ਵੀ ਇਕੱਠੇ ਹੋ ਕੇ ਇੱਕ ਪਲੈਨਿੰਗ ਬਣਾ ਕੇ ਗੁਰੂ ਘਰ ਦੇ ਵਿੱਚ ਕਿਸੇ ਦੇ ਵਿੱਚ ਬੈਠ ਕੇ ਮੀਟਿੰਗ ਕਰਕੇ ਚੱਲਿਆ ਜਾਵੇ, ਤਾਂ ਕਿ ਜਿਹੜੀ ਸੇਵਾ, ਜਿਹੜੇ ਪੀੜਤ ਲੋਕ ਨੇ ਸਾਰੇ ਖੜੇ ਨੇਗੇ, ਇਹਨਾਂ ਦੀ ਸੇਵਾ ਬਿਹਤਰੀਨ ਤਰੀਕੇ ਨਾਲ ਹੋ ਸਕੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦਾ ਬੱਚਿਆਂ ਦਾ ਭਵਿੱਖ ਤੇ ਇਹਨਾਂ ਨੂੰ ਦੇਖਿਆ ਜਾਵੇ, ਕਿਉਂਕਿ ਆਟਾ ਦਾਲ ਕੰਨੀ ਇਹ ਲੋਕ ਭੁੱਖੇ ਨਹੀਂ ਮਰ ਰਹੇ। ਤੇ ਜਿਹੜੀਆਂ ਤੁਹਾਡੀਆਂ ਹੋਰ ਬਹੁਤ ਭਰਾਵਾਂ ਦੇ ਜ਼ਿੰਮੇਵਾਰੀਆਂ ਨੇਗੀਆਂ, ਅਸੀਂ ਮੈਂ ਸਾਰਿਆਂ ਦੇ ਚਰਨਾਂ ਦੇ ਵਿੱਚ ਬੇਨਤੀ ਕਰਦਾ ਵੀ ਮਨਜੋਤ ਬਾਈ ਨੂੰ ਬੇਨਤੀ ਕਰਦਾ ਵੀ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਤਰੀਕ ਦਿਓ, ਤਰੀਕ ਦੇ ਕੇ ਜਿਹੜੀਆਂ ਇਕੱਠੀਆਂ ਸੰਸਥਾਵਾਂ ਨੂੰ ਕਰਕੇ ਇੱਕ ਮੀਟਿੰਗ ਕਰਕੇ ਜਿਹੜਾ ਪਲੈਨਿੰਗ ਬਣਾ ਕੇ ਜਿਹੜਾ ਚੱਲਿਆ ਜਾਵੇ। ਧੰਨਵਾਦ। ਤੇ ਬਾਈ ਜੀ।
ਇੱਕ ਨਾ ਦੋ ਹਜ਼ਾਰ ਬਾਈ ਚ ਮੈਂ ਨਗਮਾ ਗਾਇਆ, ਮੇਰੇ ਜਥੇਦਾਰ ਵੀ ਖਲੋਤੇ ਨੇ ਦਲਬੀਰ ਸਿੰਘ Gill ਨੇ, ਅਸੀਂ ਇੱਕ ਨਗਮਾ ਗਾਇਆ ਦੋ ਹਜ਼ਾਰ ਬਾਈ ਚ, ਪੁੱਤਰ ਪੰਜਾਬ ਸੇ ਤੇਰੇ ਵਾਪਸ ਪਿੰਡ ਆਉਣਗੇ। ਉਹ ਕੱਲ ਸੱਚ ਹੋਇਆ ਜਦੋਂ ਵਿੱਕੀ ਵੀਰ ਸਪੈਸ਼ਲ ਆਇਆ ਨਾ, ਕੱਲ ਅਸੀਂ ਮਿਲੇ ਜਦੋਂ ਚੰਡੀਗੜ੍ਹ ਵੀਰ ਜੀ ਮਨਜੋਤ ਵੀਰ Gill ਸਾਹਿਬ ਆਏ ਤਾਂ ਮੈਨੂੰ ਨਗਮਾ ਯਾਦ ਆਇਆ ਤੇ ਉਹ ਮੈਨੂੰ ਚੇਤਾ ਹੈ ਵੀ ਪੁੱਤਰ ਪੰਜਾਬ ਸੇ ਵਾਪਸ ਤੇਰੇ ਵਾਪਸ।
ਹਾਂ ਗੱਲ ਹੋਈ ਜਦੋਂ।
ਬਹੁਤਾ ਤੂੰ ਡੋਲਿਆ ਨਾ ਕਰ, ਢਿੱਡ ਦੇ ਦੁੱਖ ਫੋਲਿਆ ਨਾ ਕਰ, ਆ ਕੇ ਗਲ ਵਕਣੇ ਇੱਕ ਦਿਨ ਘੁੱਟ ਕੇ ਤੈਨੂੰ ਪਾਉਣਗੇ। ਪੁੱਤਰ ਪੰਜਾਬ ਸਿਆਂ ਤੇਰੇ ਵਾਪਸ ਮੁੜ ਆਉਣਗੇ, ਪੁੱਤਰ ਪੰਜਾਬ ਸਿਆਂ ਤੇਰੇ ਵਾਪਸ ਪਿੰਡ ਆਉਣਗੇ, ਪੁੱਤਰ ਪੰਜਾਬ ਸਿਆਂ ਤੇਰੇ। ਵੱਡਿਆਂ ਨੇ ਡੋਲ ਪਸੀਨਾ, ਔਖੇ ਹੋ ਲਈਆਂ ਜ਼ਮੀਨਾਂ, ਸੁੰਨੇ ਘਰ ਬਾਰ ਵੇਖ ਕੇ ਫਟਣੇ ਨੂੰ ਆਉਂਦਾ ਸੀਨਾ, ਹੱਥੀਂ ਵਾ ਕੇ ਪੈਲੀਆਂ ਕਣਕਾਂ ਉਗਾਉਣਗੇ। ਪੁੱਤਰ ਪੰਜਾਬ ਸਿਆਂ ਤੇਰੇ ਵਾਪਸ ਪਿੰਡ ਆਉਣਗੇ, ਪੁੱਤਰ ਪੰਜਾਬ ਸਿਆਂ ਤੇਰੇ। Gill ਸਾਹਿਬ ਨਾਲ ਗੱਲ ਹੋਈ ਵਿੱਕੀ ਵੀਰ ਨਾਲ ਦੇ, ਕਣਕਾਂ ਬੀਜ ਕੇ ਸਾਰਾ ਸੰਭਾਲ ਕੇ ਫੇਰ ਬਿਲਕੁਲ ਆ ਵੀਰ
ਫੇਰ ਫੇਰ ਜਾ।
ਇੱਕ ਸਾਡੇ ਨਾਲ ਸਾਡੇ ਨਾਲ ਸਾਡੇ ਨਾਲ ਬਹੁਤ ਹੀ ਸਾਡੇ ਮਸ਼ਹੂਰ ਭਰਾ, ਤੁਸੀਂ ਦੇਖਿਆ ਹੀ ਹੋਣਾ ਕਿ ਨੌਜਵਾਨਾਂ ਨੂੰ ਬਹੁਤ ਵੱਡਾ ਪ੍ਰੇਰਿਤ ਕਰਦੇ ਨੇਗੇ, ਸਾਡੇ ਬਾਈ ਜੀ ਆਏ ਨੇਗੇ ਹਰਿਆਣਾ ਤੋਂ, ਨਿਤੇਸ਼ ਵੀਰ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਮੈਂ ਕਰਦਾ।
ਨਿਤਿਸ਼ ਵੀਰ।
ਤੇ ਅਸੀਂ ਮੈਂ ਇਹਨਾਂ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹਾਂ, ਕਿਉਂਕਿ ਇਹ ਵੀ ਚੰਗੀ ਸੋਚ ਤੇ ਪਹਿਰਾ ਦੇਣ ਵਾਲੇ ਇਨਸਾਨ ਨੇਗੇ। ਦੋ ਸ਼ਬਦ ਇਹ ਵੀ ਕਹਿਣਗੇ।
ਦੇਖੋ, ਪਹਿਲਾਂ ਤਾਂ ਇੱਕ ਹੀ ਗੱਲ ਕਹੂੰਗਾ ਸਾਰਿਆਂ ਨੂੰ, ਮੈਂ ਮੈਂ ਇਹਨਾਂ ਨੂੰ ਪਹਿਲਾਂ ਨਹੀਂ ਜਾਣਦਾ ਸੀ। ਮੇਰੀ ਗੱਲ ਹੋਈ ਸੀ ਵਿੱਕੀ ਭਾਜੀ ਨਾਲ। ਮੈਂ ਬਈ ਕਿੰਨੇ ਲੈ ਕੇ ਆਣਾ ਹੈ? ਕਹਿੰਦੇ ਪਿਆਰ ਲੈ ਕੇ ਆਣਾ। ਇੰਨੀ ਵੱਡੀ ਗੱਲ ਕੋਈ ਨਹੀਂ ਕਰ ਸਕਦਾ। ਮੈਂ ਕਿਹਾ ਕਿੰਨੇ ਲੈ ਕੇ ਆਵਾਂ ਭਾਜੀ? ਲੱਖ ਦੋ। ਕਹਿੰਦਾ ਕੁਛ ਨਹੀਂ ਆਣਾ, ਖਾਲੀ ਆ ਜਾ, ਪਿਆਰ ਲੈ ਕੇ ਆ ਜਾ। ਇਹ ਜੀ ਕੋਈ ਮੈਨੂੰ ਲੱਗਦਾ ਨਹੀਂ ਐਨਜੀਓ ਹੋਊਗੀ ਜਿਹੜੀ ਕਹੂਗੀ ਆ ਕੇ, ਕਹੂਗੀ ਆਟਾ ਲੈ ਕੇ ਆ ਜਾ, ਲੱਖ ਲੈ ਕੇ ਆ ਜਾ, ਦੋ ਲੱਖ ਲੈ ਕੇ ਆ, ਪੰਜ ਲੱਖ ਲੈ ਕੇ ਆ ਜਾ।
ਹੂੰ
ਕਹਿੰਦੇ ਖਾਲੀ ਆ ਜਾ ਬਸ, ਤੂੰ ਤੂੰ ਆ ਜਾ, ਇੰਨਾ ਕਾਫੀ ਹੈ। ਤੇ ਇੱਥੇ ਆ ਕੇ ਜਦੋਂ ਪਤਾ ਲੱਗਿਆ ਕਿ ਮਨਜੋਤ ਭਾਜੀ ਕਿੰਨੇ ਟਾਈਮ, ਸਭ ਤੋਂ ਵੱਡੀ ਗੱਲ ਪਤਾ ਕੀ ਹੈ, ਅੱਜ ਜਿਹੜੀ ਵੀ ਬਾਕੀ ਐਨਜੀਓ ਕੰਮ ਕਰ ਰਹੀ, ਮੈਂ ਕਹਿੰਦਾ ਬੁਰਾ ਨਹੀਂ ਕਹੂੰਗਾ, ਬਟ ਇਹ ਬੰਦੇ ਨੂੰ ਪਤਾ ਹੀ ਨਹੀਂ, ਬੰਦਾ ਜਾਂਦਾ ਲੈ ਕੇ ਆਉਂਦਾ, ਕੋਈ ਪਿੱਛੇ ਕੈਮਰਾ ਲੱਗਿਆ, ਕੋਈ ਪਿੱਛੇ ਸਕ੍ਰਿਪਟ ਨਹੀਂ, ਕੁਛ ਨਹੀਂਗਾ। ਜਾਏ ਜਿਵੇਂ ਗਰਾਊਂਡ ਤੇ ਕੰਮ ਕਰੇ ਨਾ, ਐਕਚੁਅਲੀ ਉਹ ਬੰਦਾ ਵੀ ਕੰਮ ਕਰ ਰਿਹਾ। ਤਾਂ ਮੈਂ ਫੇਰ ਹੀ ਕੰਮ ਕਰਨਾ। ਸਾਰਿਆਂ ਦਾ ਟਾਰਗੇਟ ਕੀ ਹੈ? ਸਾਰਿਆਂ ਦਾ ਟਾਰਗੇਟ ਹੈ ਜਨਤਾ ਦੀ ਸੇਵਾ ਕਰਨਾ, ਜਿਹੜਾ ਕੋਈ ਨੁਕਸਾਨ ਨੁਕਸਾਨ ਹੋਇਆ ਕਿਹਦਾ ਪੀੜਤ ਆ, ਉਹਨੂੰ ਉਹਦੇ ਕੋਲ ਮਦਦ ਪਹੁੰਚਾਉਣਾ। ਮੇਨ ਟਾਰਗੇਟ ਸਾਰਿਆਂ ਦਾ ਹੀ ਹੈ। ਤਾਂ ਕਿਉਂ ਨਾ ਆਪਾਂ ਸਾਰੇ ਇਕੱਠੇ ਹੋ ਕੇ ਕੰਮ ਕਰੀਏ? ਕਿਉਂਕਿ ਅੱਜ ਕੀ ਹੋ ਰਿਹਾ, ਪਹੁੰਚ ਤਾਂ ਆਪਣੇ ਕੋਲ ਇੱਥੇ ਪੰਜ ਸੌ ਰੁਪਏ ਰਿਹਾ ਤੇ ਪੀੜਤ ਕੋਲ ਜਾ ਰਿਹਾ ਪੰਜ ਰੁਪਏ। ਪੰਜ ਵੀ ਚੱਲ ਜੇ ਤਾਂ ਬਥੇਰੀ ਗੱਲ ਹੈ, ਕਿਉਂਕਿ ਤੁਹਾਨੂੰ ਪਤਾ ਹੀ ਨਹੀਂ, ਕਿਉਂਕਿ ਤੁਸੀਂ ਆ ਰਹੇ ਹੋ ਕੋਈ ਲੱਖ, ਜਿਵੇਂ ਅੱਜ ਇਹ ਭਾਜੀ ਆਏ ਨੇ, ਇਹ ਆਪ ਕੁਛ ਲੈ ਕੇ ਸਿੱਧਾ ਮੇਨ ਐਨਜੀਓ ਦੇ ਹੱਥ 'ਚ ਫੜਾਇਆ ਵੀ ਆ ਫੜੋ, ਨਾ ਕਿ ਕਿਸੇ ਬੰਦੇ ਨੂੰ ਫੜਾਇਆ, ਨਾ ਕਿ ਉੱਥੇ ਕੋਈ ਬੰਦਾ ਖੜਾ ਕਿ ਰੋ ਰਿਹਾ ਕਿ ਮੈਨੂੰ ਦੇ ਦਿਓ। ਅੱਗੇ ਤੁਹਾਡੇ ਸਾਹਮਣੇ ਕੁਛ ਐਜਾ ਹੋ ਰਿਹਾ ਨਾ, ਤਾਂ ਸਿੱਧੀ ਐਨਜੀਓ ਨਾਲ ਜੁੜੋ ਜਿਹੜੀ ਤੁਹਾਨੂੰ ਚੰਗੀ ਲੱਗੇ। ਮੈਂ ਨਹੀਂ ਕਹਿ ਰਿਹਾ ਤੁਹਾਨੂੰ ਕਿੱਥੇ ਨਾਲ ਜੁੜੋ, ਜਿਹੜੀ ਤੁਹਾਨੂੰ ਚੰਗੀ ਲੱਗੇ ਉਹਦੇ ਨਾਲ ਜੁੜੋ। ਪਰ ਮੇਨ ਟਾਰਗੇਟ ਕੀ ਹੈ? ਜਿੰਨਾ ਵੀ ਤੁਸੀਂ ਲੈ ਕੇ ਆਓ, ਓਨਾ ਅਗਲੇ ਕੋਲ ਪਹੁੰਚਣਾ ਚਾਹੀਦਾ। ਆ ਜਿਹੜਾ ਮਨਜੋਤ ਭਾਜੀ ਅੱਜ ਕਿੰਨੇ ਤੱਕ ਬਹੁਤ ਸਾਲਾਂ ਤੋਂ ਕੰਮ ਕਰ ਰਹੇ ਨੇ, ਅੱਜ ਦੇ ਨਹੀਂ ਕਿ ਦੋ ਹਜ਼ਾਰ ਉੱਨੀ ਵਿੱਚ ਲਿਆ ਸੀ ਤੁਸੀਂ।
ਉਹਨੇ ਵੋਟ ਦੋ ਹਜ਼ਾਰ ਉੱਨੀ ਚ ਲਿਆ, ਸੰਸਥਾ ਦੋ ਹਜ਼ਾਰ ਪੰਦਰਾਂ ਦੀ ਗੱਲ।
ਆਹ ਵੇਖੋ, ਮਤਲਬ ਤੇ ਤੁਹਾਨੂੰ ਪਤਾ ਵੀ ਨਹੀਂ ਹੋਣਾ ਕਿਉਂਕਿ ਇਹ ਬੰਦਾ,
ਦੋ ਹਜ਼ਾਰ ਪੰਦਰਾਂ ਸੰਸਥਾ, ਪਰ ਦੋ ਹਜ਼ਾਰ ਭਾਜੀ ਤੇਰਾਂ ਤੋਂ ਤੁਸੀਂ ਲੱਗੇ ਹੋ,
ਹਾਂ
ਹਾਂ,
ਬੰਦੇ ਛਡਵਾਏ ਤੁਸੀਂ ਗੁੱਜਰਾਂ ਕੋ,
ਮਤਲਬ ਮੇਰੀ
ਨਹੀਂ, ਤੇਰਾਂ ਦੇ
ਦੋ ਹਜ਼ਾਰ ਤੇਰਾਂ ਦੀ ਗੱਲ ਹੈ ਭਾਜੀ।
ਗੱਲ, ਮਤਲਬ ਬਾਰਾਂ ਸਾਲ ਤੋਂ ਬੰਦਾ ਕੰਮ ਕਰ ਰਿਹਾ ਹੈ ਤੇ ਸਟਿਲ ਗਰਾਊਂਡ ਤੇ ਕੰਮ ਕਰ ਰਿਹਾ।
ਹੂੰ
ਤਾਂ ਮੈਂ ਇੱਕ ਹੀ ਕਹਿਣਾ, ਜਿੰਨੇ ਹੈ ਅੱਗੇ ਵਧੋ, ਸਾਰੇ ਇਕੱਠੇ ਹੋ, ਕਿਉਂਕਿ ਹਲੇ ਜ਼ਰੂਰਤ ਪਤਾ ਕਦੋਂ ਪੈਣੀ ਹੈ? ਜਦੋਂ ਪਾਣੀ ਸੁੱਕ ਜਾਏਗਾ।
ਪਾਣੀ ਸੁੱਕ ਗਿਆ ਬਿਲਕੁਲ।
ਅਸਲੀ ਲੋੜ ਤਦੋਂ ਪਊਗੀ
ਹਾਂ
ਜਦੋਂ ਪਾਣੀ ਸੁੱਕ।
ਜਦੋਂ ਵੇਖਣਾ ਕਿਹੜੇ ਕੌਣ ਖੜਾ ਰਹਿੰਦਾ, ਕਿਉਂਕਿ ਹੁਣ ਤਾਂ ਇੰਨਾ ਰਾਸ਼ਨ ਇਕੱਠਾ ਹੋਇਆ ਪਿਆ ਜਿੰਨੀ ਲੋੜ ਹੀ ਨਹੀਂ। ਪਰ ਜਦੋਂ ਪਾਣੀ ਸੁੱਕ ਜਾਏਗਾ ਨਾ, ਮੇਨ ਗੱਲ ਜਦੋਂ ਆਊਗੀ ਇਹਨਾਂ ਦਾ ਭਵਿੱਖ ਕੀ ਬਣਾਉਣਾ, ਕਿਉਂਕਿ ਵਰਤਮਾਨ ਤਾਂ ਸਹੀ ਹੈ, ਰੋਟੀ ਸਾਰੇ ਕੋਲ ਪਹੁੰਚ ਰਹੀ, ਰਾਸ਼ਨ ਸਾਰੇ ਕੋਲ ਪਹੁੰਚ ਰਿਹਾ, ਬਿਜਲੀ ਰਾਤ ਨੂੰ ਆ ਰਹੀ ਹੈ, ਬਟ ਜਦੋਂ ਪਾਣੀ ਸੁੱਕੇ ਬਾਅਦ ਗਰਾਊਂਡ ਦੀ ਸਥਿਤੀ ਜਦੋਂ ਪਤਾ ਲੱਗੂਗੀ, ਬਹੁਤ ਲੋੜ ਪੈਣੀ ਹੈ, ਤਾਂ ਫੇਰ ਕਹਿਣਾ ਜੁੜੋ ਭਾਜੀ ਨਾਲ। ਭਾਜੀ ਬਹੁਤ ਗਰਾਊਂਡ ਦੇ ਲੈਵਲ ਤੇ ਕੰਮ ਕਰ ਰਹੇ ਨੇ, ਹਰ ਘਰ ਦੇ ਕੋਲ ਜਾ ਕੇ ਰਾਸ਼ਨ ਪਹੁੰਚਾਉਣਾ, ਇੱਕ ਇੱਕ ਮਦਦ ਕਰਨਾ। ਤੇ ਫਿਰ ਇੱਕ ਕਹਿਣਾ, ਪੰਜਾਬ, ਪੰਜਾਬ, ਪੰਜਾਬ। ਜੈ ਸ਼੍ਰੀ ਰਾਮ।
ਹਾਂਜੀ, ਹਰਿਆਣਾ ਵੀ ਨਾਲ ਆ ਸਾਡਾ, ਸਾਡਾ ਭਰਾ।
ਰਾਜਸਥਾਨ ਆ ਮੈਂ
ਹਾਂ ਬਿਲਕੁਲ ਬਿਲਕੁਲ।
ਰਾਜਸਥਾਨ, ਰਾਜਸਥਾਨ, ਰਾਜਸਥਾਨ,
ਮੈਂ ਰਾਜਸਥਾਨ
ਸੌਰੀ, ਇਹ ਭਰਾ
ਮੈਂ ਰਾਜਸਥਾਨ ਆ,
ਰਾਜਸਥਾਨ ਭਰਾ ਹਰਿਆਣਾ ਵੀ
ਸਾਡਾ ਬਹੁਤ ਖੜਦਾ ਨਾਲ
ਧਰਤੀ ਦੋਹਰਾ ਰਹੀ,
ਨਾਲ ਆ, ਰਾਜਸਥਾਨ ਸਾਰੇ
ਆ। Gill ਸਾਹਿਬ ਬਾਰੇ
ਸਾਰੇ ਆਪਣੇ ਨਾਲ ਹੈ ਭਾਜੀ।
ਭਰਾ ਸਾਡਾ ਜੀ
ਭਾਵੇਂ ਹਰਿਆਣਾ ਭਾਵੇਂ ਰਾਜਸਥਾਨ, ਯਾਰ ਭਰਾ ਆ ਆਪਣਾ।
ਮੈਂ ਮੈਂ
ਭਰਾ ਆ।
ਬਿਲਕੁਲ।
ਹਾਂਜੀ,
ਮੈਂ ਹਮੇਸ਼ਾ ਇੱਕ ਗੱਲ ਕਹਿਣਾ,
ਹਾਂ
ਮਨਜੋਤ ਆ ਫੜਾ ਆ ਗੱਲ ਬੋਲਦੇ
ਮੈਂ ਹਮੇਸ਼ਾ ਇੱਕ ਗੱਲ ਕਹਿਣਾ, ना हिंदू, ना
ਹਾਂ
ਨਾ ਮੁਸਲਮਾਨ, ਅਸੀਂ ਆ ਭਾਈ ਭਾਈ।
सिख, ना ईसाई, ना मुसलमान हो तुम, एक जोश, एक आवाज, पूरा हिंदुस्तान हो तुम। ये बात हमेशा याद रखना।
ਆ ਇੱਕ ਇੱਕ ਆ ਜੇ ਨਾ ਹਿੰਦੂ ਨਾ ਨਾ ਸਿੱਖ ਨਾ ਹਿੰਦੂ ਨਾ ਮੁਸਲਮਾਨ ਨਾ ਈਸਾਈ, ਅਸੀਂ ਆ ਭਾਈ ਭਾਈ
ਭਾਈ ਭਾਈ ਭਾਈ ਭਾਈ।
ਭਾਈ
ਭਾਈ ਭਾਈ ਬਣੀ ਗੱਲ।
ਆ ਭਾਈ ਭਾਈ।
ਉਹ ਨਾ ਵੀਰ, ਵੀਰ ਇੱਕ ਮਿੰਟ, ਵੀਰ ਉਹ ਕਹਿ ਰਿਹਾ ਵੀ ਸਾਡੀ ਕਿਸੇ ਨੇ ਬਾਤ ਨਹੀਂ ਪੁੱਛੀ ਮੁੜ ਕੇ, ਪਾਣੀ ਪਾਣੀ ਚ ਰਹੇ, ਪਰ ਆ ਖੜੇ ਆ ਹੁਣ ਉਹੀ ਗੱਲ ਵੀ ਸੰਸਥਾ ਨਾਲ ਜੁੜੇ ਆਪਾਂ, ਆਪਾਂ ਇਹਨਾਂ ਨੂੰ ਮਿਲਣਾ, ਸਾਰਾ ਕੁਝ ਹੋਊਗਾ।
ਇਧਰ Gill ਸਾਹਿਬ ਵੱਲੋਂ ਆ ਦੋ ਸ਼ਬਦ। ਹਾਂ, ਮੈਂ ਪੁੱਛ ਲਓ ਪਹਿਲਾਂ ਹੀ ਹਾਂ,
ਹਜ਼ਾਰ ਪਿੰਡ ਕੀਤਾ ਨੌ ਆਪਾਂ।
ਆ Gill ਸਾਹਿਬ ਨੂੰ ਬੋਲ ਲੈਣ ਦੋ ਮਿੰਟ।
ਹਜ਼ਾਰ ਕਿੱਲਾ ਹਜ਼ਾਰ
ਹੈ
Gill ਸਾਹਿਬ,
ਕਿੱਲਾ ਕੀਤਾ, ਪਰ ਆਪਾਂ
ਹਾਂ ਹਜ਼ਾਰ।
ਹਜ਼ਾਰ
ਕਰਾਂਗੇ,
Gill ਸਾਹਿਬ ਨੂੰ
ਹਾਂਜੀ ਦੋ
ਇਹ ਤੋਂ ਵੀ ਵਧਾਵਾਂਗੇ ਆਪਾਂ।
ਭਾਜੀ।
ਮਿੰਟ
ਆ Gill ਸਾਹਿਬ
ਵਾਹਿ
ਆਹ ਬਾਈ ਦਾ ਪਹਿਲਾਂ ਹੀ ਗੱਲ
Gill ਸਾਹਿਬ।
ਬੋਲਣ, Gill ਸਾਹਿਬ ਬੋਲਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਇਹ ਭਾਜੀ ਮਨਜੋਤ ਜੋ ਕੰਮ ਕਰ ਰਹੇ ਆ, ਬਹੁਤ ਜ਼ਿਆਦਾ ਵਧੀਆ ਕਰ ਰਹੇ ਆ। ਵੀਹ ਪੱਚੀ ਦਿਨ ਤੋਂ ਇਹਨਾਂ ਨੇ ਘਰ ਜਾ ਕੇ ਵੀ ਨਹੀਂ ਦੇਖਿਆ, ਪਰ ਕਈ ਬੰਦੇ ਫਿਰ ਵੀ ਉਹ ਗੱਲਾਂ ਕਰਦੇ ਹੋ, ਚੰਗਾ ਨਹੀਂ ਲੱਗਦਾ। ਸਾਨੂੰ ਤਾਂ ਇਹਨਾਂ ਦਾ ਧੰਨਵਾਦ ਕਰਨਾ ਚਾਹੀਦਾ। ਆਪਾਂ ਤਾਂ ਘੜੀ ਦੀ ਘੜੀ ਆਉਣੇ ਆ, ਘੁੰਮ ਕੇ ਚਲ ਜਾਂਦੇ। ਜਿਹੜੇ ਰਾਤ ਦਿਨ ਇੱਥੇ ਰਹਿੰਦੇ, ਇਹਨਾਂ ਦਾ ਪ੍ਰਮਾਤਮਾ ਤੰਦਰੁਸਤੀ ਬਖਸ਼ੇ, ਲੰਮੀ ਲੰਬੀ ਉਮਰ ਬਖਸ਼ੇ ਇਹਨਾਂ ਦੇ ਸਾਰੇ ਗਰੁੱਪ ਨੂੰ, ਇਹ ਚੜ੍ਹਦੀ ਕਲਾ 'ਚ ਰਵੇ ਜਥਾ ਜਿੰਨਾ ਵੀ ਆ। ਤੇ ਅਸੀਂ ਤਾਂ ਜਿੰਨੇ ਜੋਗੇ ਹੈਗੇ ਇਹਨਾਂ ਦੇ ਨਾਲ ਆ। ਇਹਨਾਂ ਨੇ ਹਜ਼ਾਰ ਕਿੱਲੇ ਦੀ ਗੱਲ ਕੀਤੀ ਆ ਜੀ। ਮੇਰੇ ਪਿੰਡ ਨਾਲ ਬੂਲੇ ਪਿੰਡ ਆ, ਉਹਨਾਂ ਨਾਲ ਮੇਰੀ ਗੱਲਬਾਤ ਹੋਈ ਸੀਗੀ। ਉਹ ਕਹਿੰਦੇ ਸੀ ਅਸੀਂ ਦਸ ਟਰੈਕਟਰ ਉਹਨਾਂ ਦੇ ਹੋਣਗੇ, ਦੋ ਟਰੈਕਟਰ ਮੇਰੇ, ਉੱਦਾਂ ਤਾਂ ਚਾਰ ਆ, ਦੋ ਤੇ ਸਾਊਂਡ ਬਹੁਤ ਹੈਵੀ ਲੱਗੇ ਆ, ਉਹ ਨਹੀਂ ਲਿਆ ਸਕਦਾ ਮੈਂ। ਮੈਂ ਦੋ ਟਰੈਕਟਰ ਆਪਣੇ, ਇੱਕ ਮੇਰਾ ਹੈਗਾ, ਇੱਕ ਨਵਾਂ ਲੈ ਕੇ ਹੋਰ ਲਾ ਰਿਹਾ। ਮਨਜੋਤ ਭਾਜੀ ਜਿੱਥੇ ਕਹਿਣਗੇ ਉਹ ਹਜ਼ਾਰ ਕਿੱਲੇ ਲਈ ਸਾਡੇ ਬਾਰਾਂ ਟਰੈਕਟਰ ਇੱਕ ਮਹੀਨੇ ਲਈ ਇਹਨਾਂ ਦੇ ਨਾਲ ਰਹਿਣਗੇ ਜੀ।
ਜਕਾਰਾ ਗਾਲੇ।
ਬੋਲੇ ਸੋ ਨਿਹਾਲ,
ਤੇ ਵੀ
ਹਾਂਜੀ ਹਾਂਜੀ,
ਇਹਨਾਂ ਲਈ ਮਨਜੋਤ ਭਾਜੀ ਦੇ ਜਿਹੜੇ ਟਰੈਕਟਰ ਉਹ ਚੱਲਣਗੇ ਇੱਕ ਮਹੀਨਾ, ਉਹਨਾਂ ਦੇ ਤੇਲ ਲਈ ਵੀਹ ਹਜ਼ਾਰ ਲੀਟਰ ਤੇਲ ਅਸੀਂ Gill ਬ੍ਰਦਰ ਤੇਰਾਂ ਤੇਰਾਂ ਸਾਡੀ ਸੁਸਾਇਟੀ ਜਿਹੜੀ ਅਸੀਂ ਆਪਣੇ ਵੱਲੋਂ ਇਹਨਾਂ ਲਈ ਦੇਵਾਂਗੇ।
ਬੋਲੇ ਸੋ ਨਿਹਾਲ।
ਬਾਕੀ ਜਿਹੜੇ ਇਹਨਾਂ ਨੇ ਜਿੰਨੇ ਵੀ ਉਹ ਕਿੱਲੇ ਕਿਹਾ, ਹਜ਼ਾਰ ਕਿੱਲਾ ਕਿਹਾ, ਉਹਦੇ ਲਈ ਕਣਕ ਦਾ ਵੀ ਜਿੰਨਾ ਕੁ ਵੱਧ ਤੋਂ ਵੱਧ ਅਸੀਂ ਕਰ ਸਕਾਂਗੇ ਉਹ ਵੀ ਦਿਆਂਗੇ ਇਹਨਾਂ ਨੂੰ। ਠੀਕ ਹੈ ਜੀ। ਬਾਕੀ ਪ੍ਰਮਾਤਮਾ ਸਾਡੇ ਭਰਾ ਨੂੰ ਚੜ੍ਹਦੀ ਕਲਾ ਰੱਖੇ। ਅਸੀਂ ਇਹਨਾਂ ਜੁੜ ਗਏ, ਹੁਣ ਤਾਂ ਲਾਈਫ ਟਾਈਮ ਇਹਨਾਂ ਨਾਲ ਹੀ ਰਵਾਂਗੇ ਜੀ। ਇਹ ਆ ਲਓ ਕਰੋ ਜੀ ਦੋ।
ਮਨਜੋਤ Gill ਸਾਹਿਬ ਕਹਿ ਰਹੇ ਹੁੰਦੇ ਨੇ ਮੈਂ ਨਹੀਂ ਹੁਣ ਵਾਪਸ ਜਾਣਾ ਅਮਰੀਕਾ, ਮੈਂ ਤੇ ਇੱਥੇ ਰਹਿਣਾ ਨਾਲ ਹੀ।
ਮੈਂ ਮੈਂ ਹੁਣ ਇਹਨਾਂ ਨਾਲ ਹੀ ਆ ਜੀ।
ਨਾਲ ਹੀ
ਆ ਮਾੜਾ ਪਾਣੀ ਨਾ
ਮੈਂ ਮੈਂ
ਭਰਾ ਨੂੰ ਰੱਖਣਾ।
ਪੈ ਜੇ, ਪਾਣੀ ਨਾ ਪੈ ਜੇ।
ਆਪਣੇ ਪਰਿਵਾਰ ਨੂੰ ਵੀ ਕਹਿ ਦਿੱਤਾ, ਮੈਂ ਕਿਹਾ ਜੀ ਮੈਂ ਬਾਬਿਆਂ ਨਾਲ ਉਹਨਾਂ ਦੀ ਸੇਵਾ 'ਚ ਹੀ ਆ ਹੁਣ ਜੀ।
ਉਹ
ਪ੍ਰਵਾਸੀ ਸਾਡੇ ਭਰਾ ਵਾਪਸ ਮੁੜਨੇ ਸ਼ੁਰੂ ਹੋ ਗਏ ਇਹਨਾਂ ਦੇ ਸਿਰ ਤੇ ਹੀ।
ਹਾਂ
ਜਿਹੜਾ ਮੈਂ ਨਾ ਜਦੋਂ ਯੂਰਪ ਦੇ ਵਿੱਚ ਇੱਕੋ ਹੀ ਗੱਲ ਬੋਲ ਕੇ ਆਇਆ ਕਿ ਤੁਹਾਡੇ ਕੋਲੇ ਬੜੀਆਂ ਦਿਮਾਗ ਆ, ਤੁਹਾਡੇ ਕੋਲੇ ਬੜੀਆਂ ਪਲਾਨਿੰਗਾਂ ਨੇ, ਤੁਸੀਂ ਹੀ ਜਿਹੜਾ ਪੰਜਾਬ ਨੂੰ ਸੋਨੇ ਦੀ ਚਿੜੀ ਬਣਾ ਸਕਦੇ ਹੋ, ਕਿਉਂਕਿ ਤੁਹਾਡਾ ਬਹੁਤ ਵੱਡਾ ਯੋਗਦਾਨ ਹੈ। ਤੁਹਾਨੂੰ ਤੁਸੀਂ ਹੁਣ ਬਹੁਤ ਪੈਸਾ ਕਮਾ ਲਿਆ, ਤੁਸੀਂ ਪੰਜਾਬ ਨੂੰ ਮੂਹਰੇ ਹੋ ਕੇ ਅੱਗੇ ਤੁਸੀਂ ਸੰਭਾਲੋ। ਹੁਣ ਇਹ ਵੀ ਤੁਹਾਡੇ ਜ਼ਿੰਮੇਵਾਰੀ ਵੱਡੀ ਆ।
ਬਿਲਕੁਲ ਜੀ ਬਿਲਕੁਲ।
ਹਾਂਜੀ, ਆ ਮਨਜੋਤ ਬਾਈ ਨੂੰ ਫੜਾ ਦਿਓ।
ਧੰਨਵਾਦ ਜੀ। ਮੈਂ ਤਾਂ ਇਹੀ ਕਹੂੰਗਾ, ਜਿਹੜੇ ਸਾਡੇ ਭਰਾ ਸਾਰੇ ਮੇਰੇ ਨਾਲ, ਮੇਰੇ ਵੱਡੇ ਭਰਾ ਆਏ ਮੇਰੇ ਪਿੱਛੇ ਥੰਮ ਜੇ ਬਾਬਾ ਦੀਪ ਸਿੰਘ ਸੇਵਾ ਦਲ ਨੇ ਏਡੀ ਪੱਚੀਵੇਂ ਦਿਨ ਚ ਅੱਜ ਸੇਵਾ ਸ਼ਾਮਲ ਹੋਈ ਹੈ ਤੇ ਇਹੋ ਜਿਹੇ ਭਰਾਵਾਂ ਕਰਕੇ ਹੋਈ ਆ। ਤੇ Gill ਸਾਹਿਬ ਤਾਂ ਜਿਹੜਾ ਮੈਂ ਤਾਂ ਇਹ ਕਹਿੰਦਾ ਭਾਨੇ ਵੀਰੇ ਡੇਢ ਕਰੋੜ ਦਾ ਉਹ ਜਿਹੜਾ ਆਇਆ ਨਹੀਂ ਜਹਾਜ਼ ਜਿਹਾ ਟੌਰ, ਉਹ ਲੈਤਾ ਸੀ ਇਹਨਾਂ ਨੇ।
ਅਟੌਰ ਅਟੌਰ ਉਹ
ਅੱਛਾ,
ਪਹਿਲੇ ਦਿਨ ਕਿਤੇ ਘੁੰਮਦਾ ਦੇਖਿਆ, ਉਹਦਾ ਪਤਾ ਲੱਗਾ ਉਹਦੀ ਪਰਫਾਰਮੈਂਸ ਹੀ ਹੈ ਨਹੀਂ ਗੀ।
ਉਹ ਲੀਡਰਾਂ ਦੀਆਂ ਫੋਟੋਆਂ ਵਾਸਤੇ ਆ।
ਉਹਦਾ ਇੱਕ ਸਿਰਫ ਐਵੇਂ ਹੀ ਆ, ਜਦੋਂ ਨੂੰ ਪਾਣੀ ਦਾ ਤੇਜ਼ ਵਹਾਅ ਗਿਆ ਉਧਰ ਨੂੰ ਚੱਲ ਜਾਂਦਾ। ਉਹ ਬੰਦ ਕੀਤਾ।
ਕੰਮ ਉਹਦਾ ਹੈ ਨਹੀਂ ਸਰ।
ਫਿਰ ਇਹਨਾਂ ਨੇ ਕੀਤਾ ਵੀ ਆਹ ਜਿਹੜੀਆਂ ਲੋੜ ਦੀਆਂ ਚੀਜ਼ਾਂ ਇਹ ਨਾਲ ਰਹੇ ਦੋ ਦਿਨ। ਇਹ ਨਹੀਂ ਦੇਖਿਆ ਪਿੱਕਾ ਸਾਡੇ ਵਾਲਾ ਖਰਾਬ ਹੋ ਗਿਆ, ਕੰਮ ਨਹੀਂ ਕਰ ਰਿਹਾ ਉਹ।
ਹਾਂ, ਦਿਖਾ ਦਿਓ ਮਾੜਾ ਪਿੱਕਾ।
ਫਿਰ ਵੱਡਾ ਇਹ ਵੱਡੀ ਕੈਂਟਰ ਲੈ ਕੇ ਦਿੱਤੀ, ਸਤਾਰਾਂ ਲੱਖ ਦੀ ਬੋਟ ਵਿੱਕੀ ਭਾਜੀ ਲੈ ਕੇ ਦਿੱਤੀ। ਬਾਕੀ ਇਹ ਕਹਿ ਰਿਹਾ ਦੱਸੋ ਰਾਸ਼ਨ ਤੱਕ ਜੋ ਸਮਾਨ ਲੈ ਕੇ ਆਉਂਦੇ, ਭਰ ਕੇ ਆਉਂਦੇ, ਇਹੋ ਜਿਹੇ ਭਰਾਵਾਂ ਦੀ ਸਾਨੂੰ ਲੋੜ ਆ। ਦਾ ਪੈਸਾ ਤਾਂ ਬਹੁਤ ਆ ਵਿੱਕੀ ਭਾ, ਕਿਸੇ ਤੋਂ ਅਰਬਾਂ ਖਰਬਾਂ ਬੰਦੇ ਬੈਠੇ ਆ, ਪਰ ਜਿਗਰਾ ਕਿੱਥੋਂ ਲੈਣਾ? ਉਹ Gill ਸਾਹਿਬ ਤੋਂ ਦੇਖਣ ਨੂੰ ਮਿਲਦਾ। ਅੱਜ ਹੈਰਾਨ ਕਰਤਾ Gill ਸਾਹਿਬ ਨੇ ਸਾਰੇ ਪੰਜਾਬ ਨੂੰ, ਇਹ ਚੀਜ਼ਾਂ ਜਿਹੜੀਆਂ ਕਰਕੇ ਹੈਰਾਨ ਕਰਤਾ ਵਾਕਿਆ ਹੀ। ਤੇ ਮੈਂ ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ। ਮੇਰਾ ਵੱਡਾ ਭਰਾ ਸੋਈ ਭਾਜੀ, ਨਿਤਿਸ਼ ਭਾਜੀ ਅੱਜ ਪਹਿਲੀ ਵਾਰ ਮਿਲੇ ਵਿੱਕੀ ਭਾਜੀ, ਬੜਾ ਚੜ੍ਹਦੀ ਕਲਾ ਵਾਲਾ ਭਰਾ ਸਾਡਾ। ਤੇ ਵਿੱਕੀ ਭਾਜੀ ਤਾਂ ਗੱਲਾਂ ਹੀ ਕੀ, ਜਦੋਂ ਨਾ ਬੋਟ ਦੀ ਇੱਕ ਲੋੜ ਪੈ ਗਈ, ਮੈਨੂੰ ਕਹਿੰਦੇ ਦੱਸ ਕੀ ਕਰਨਾ, ਮੈਂ ਕਿਹਾ ਮੈਨੂੰ ਪਤਾ ਨਹੀਂ ਲੱਗਣ ਦਿੱਤਾ, ਉਹ ਤਾਂ ਕਰਕੇ ਇੱਕ ਬੋਟ ਭੇਜਤੀ।
ਕੱਲ ਹੂੰ ਹਾਂ ਕੱਲ ਹੋਈ ਗੱਲ ਵੋਟ
ਇਹ ਇਹੋ ਜਿਹੇ ਭਰਾਵਾਂ ਕਰਕੇ ਹੀ ਹਨਾ ਚੀਜ਼ਾਂ ਚੱਲਦੀਆਂ।
ਬਿਲਕੁਲ ਬਿਲਕੁਲ
ਹੁਣ ਜਿਹੜੀ ਆ ਰਹੀ ਆ ਇੱਧਰੋਂ Gill ਸਾਹਿਬ ਵੱਲੋਂ ਆ ਰਹੀ, ਉਹ ਤਾਂ ਗੱਲ ਹੀ ਛੱਡ ਦੋ ਨਾ, ਜਿਹੜੀ ਚੀਜ਼ ਆ ਰਹੀ ਇਹ ਸਾਰੀਆਂ ਜਿਹੜਾ ਹੁਣ ਫਸਲਾਂ ਆ, ਇਹ ਮੈਂ ਪਹਿਲਾਂ ਹੀ ਪਿੰਡ ਵਾਲਿਆਂ ਨੂੰ ਕਰ ਲਿਆ ਸੀਗਾ ਵੀ ਗੱਲ Gill ਸਾਹਿਬ ਕਰ ਲਈ, ਆਪਾਂ ਚਲੋ ਇੱਥੇ ਬੈਠ ਕੇ ਪਲੈਨਿੰਗ ਵੀ ਕਰਾਂਗੇ।
ਹਾਂਜੀ
ਵੀ ਜਿਹੜੀ ਇੱਕ ਭਾਨੇ ਨੇ ਗੱਲ ਸਭ ਤੋਂ ਵੱਡੀ ਕੀਤੀ ਆ ਵੀ ਜਿਹੜੀਆਂ ਐਨਜੀਓ ਨੂੰ ਸਿਰ ਜੋੜਨ ਦੀ ਲੋੜ ਆ, ਉਹ ਵਾਕਿਆ ਹੀ ਜੋੜਨ ਦੀ ਲੋੜ ਆ। ਦੇਖੋ ਜੇ ਇੱਥੇ ਇੱਕ ਐਨਜੀਓ ਕਰ ਰਹੀ, ਉੱਥੇ ਦੂਜੀ ਐਨਜੀਓ ਆ ਜਾਣੀ, ਤੀਜੀ, ਕਿਉਂਕਿ ਨੁਕਸਾਨ ਵੱਡਾ ਆ ਪੂਰੇ ਪੰਜਾਬ ਦੇ ਵਿੱਚ, ਨੁਕਸਾਨ ਬਹੁਤ, ਸਰਕਾਰਾਂ ਦਾ ਹਰ ਫਰੰਟ ਤੇ ਫੇਲ ਆ। ਐਨਜੀਓ ਨੂੰ ਕੰਮ ਕਰਨਾ ਪੈਣਾ, ਪਰ ਕਰਨਾ ਤਰੀਕੇ ਨਾਲ ਪੈਣਾ, ਤੇ ਆਪਾਂ ਵੇਸਟੇਜ ਨਾ ਕਰੀਏ, ਵੇਸਟੇਜ ਪੈਸਾ ਮਨੀ ਜਿਹੜੀ ਉਹ ਨਾ ਵਰਤੀਏ। ਦੇਖੋ ਲੋਕਾਂ ਦਾ ਦਸਵੰਧ ਆ, ਨੇਕ ਆਪਣੀਆਂ ਨੇਕ ਕਮਾਈਆਂ ਚੋਂ ਦਸਵੰਧ ਲੋਕ ਦਿੰਦੇ ਆ ਸਾਨੂੰ ਸੰਸਥਾਵਾਂ ਨੂੰ, ਤੇ ਪਰ ਆਪਾਂ ਨਹੀਂ ਚਾਹੁੰਦੇ ਵੀ ਆਪਾਂ ਭੀੜ ਦੇ ਵਿੱਚ ਜੋ ਬਣਦੀ ਉਹ ਕਰੀ ਜਾਈਏ।
ਮਨਜੋਤ ਸੌਰੀ, ਜਿਵੇਂ ਹੁਣ ਕਿਸਾਨਾਂ ਦਾ ਆਪਾਂ ਨਾਲ ਆਪਣੇ ਮਜ਼ਦੂਰ ਭਾਈਚਾਰੇ ਨੂੰ ਵੀ ਬਰਾਬਰ, ਉਹਨਾਂ ਦਾ ਘਰ ਜਿਹੜਾ ਟੁੱਟਿਆ ਉਹਨਾਂ ਨੂੰ ਕਿਵੇਂ ਪਲੈਨਿੰਗ ਬਣਾ ਕੇ ਅੱਗੇ ਕਰਨਾ, ਉਹ ਸਾਰੀ ਕਿਸਾਨ ਤੇ ਮਜ਼ਦੂਰ ਦੋਨੇ ਭਾਈਚਾਰਿਆਂ ਨੂੰ
ਹਾਂ, ਮਜ਼ਦੂਰ ਭਾਈਚਾਰੇ ਦਾ ਉਹਨਾਂ ਦੇ ਘਰ ਟੁੱਟੇ, ਉਹ ਬਸ ਆਹੀ ਇੱਕ ਸਰਵੇ ਸਰਵੇ ਕਰਕੇ ਦੋਨਾਂ ਨੂੰ ਦੋਨਾਂ ਨੂੰ
ਤੁਸੀਂ ਆ
ਕਿਵੇਂ
ਆਪਾਂ ਨਾਲ ਲੈਣਾ।
ਥੋੜੇ ਦਿਨ ਵੇਖ ਲਓ, ਤੁਸੀਂ ਰੱਖ ਲਓ ਮੀਟਿੰਗ ਰੱਖ ਲਓ, ਇੱਕ
ਆਪਾਂ ਪੈਰਾਂ ਤੇ ਖੜਾ ਕਰਨਾ।
ਹਾਂ, ਮੀ ਆਪਾਂ ਮੀਟਿੰਗ ਭਾਨੇ ਨੇ ਅੱਜ ਮੇਰੀ ਇੱਕ ਸਵੇਰ ਦੀ ਡਿਸਕਸ ਭਾਨੇ ਨਾਲ ਇਹੀ ਗੱਲ ਚੱਲ ਰਹੀ।
ਕਿਤੇ ਸਾਂਝੇ ਥਾਂ ਰੱਖ ਲਓ।
ਆਪਾਂ ਇੱਕ ਸਿਰ ਜੋੜਨ ਦੀ ਗੱਲ ਆ, ਸਾਰੀਆਂ ਸੰਸਥਾਵਾਂ ਨੂੰ ਸੱਦਾ ਦੇਵਾਂਗੇ, ਸਿਰ ਜੋੜ ਕੇ ਬੈਠਾਂਗੇ। ਜਿਹੜੇ ਸਾਡੇ ਤੋਂ ਉੱਪਰ, ਆਪਾਂ ਤਾਂ ਸਿਰਫ ਸੁਣਨ ਆਉਣਾ ਤੁਹਾਨੂੰ, ਪਰ ਆਪਾਂ ਇੱਕ ਆਰਗੇਨਾਈਜ਼ ਕਰ ਸਕਦੇ ਹਾਂ। ਸਲਾਹ ਤੁਸੀਂ ਸਾਰੀਆਂ ਐਨਜੀਓ ਦੇ ਜਿਹੜੇ ਬਹੁਤ ਹੀ ਸੁਲਝਦਾਰ ਬੰਦੇ ਜਿਹੜੇ ਆ, ਉਹ ਵਿੱਚ ਬੈਠ ਕੇ ਸਾਨੂੰ ਸੁਝਾਅ ਦਿਓ।
ਕੱਲ ਨੂੰ ਤਾਂ ਆਪਾਂ ਤਰੀਕ ਪਾਵਾਂਗੇ ਹੋ ਸਕਿਆ।
ਸਾਡੀ ਇਹੀ ਬੇਨਤੀ ਆ, ਆਪਾਂ ਕਿਸੇ ਤਰੀਕੇ ਦੇ ਨਾਲ ਇਹ ਪੰਜਾਬ ਨੂੰ ਲੀਹਾਂ ਤੇ ਲੈ ਕੇ ਜਾਈਏ।
ਧੰਨਵਾਦ।
ਕੱਲ ਜਦੋਂ ਪਿੱਕਾ ਲਿਆ ਨਾ, ਮੈਂ ਮੋਹਾਲੀ ਤੋਂ ਆਉਣਾ ਵਿੱਕੀ ਭਾਈ, ਜਦੋਂ ਆਪਾਂ ਵੱਖਰੇ, ਮੈਂ ਜਦੋਂ ਮੋਹਾਲੀ ਤੋਂ ਆਉਂਦਾ ਸੀ ਭਾਜੀ ਦਾ ਫੋਨ ਆ ਗਿਆ Gill ਸਾਹਿਬ ਦਾ, ਆਂਦੇ ਵੀ ਪਿੱਕਾ ਲੈ ਲਿਆ ਪਰ ਮੈਨੂੰ ਕਮੀਆਂ ਲੱਗਦੀਆਂ।
ਹਾਂ
ਮੈਂ ਕਿਹਾ ਕੀ? ਆਂਦੇ ਇੱਕ ਤੇ ਦਾ ਬੰਪਰ ਨਹੀਂ ਪਿਛਲੇ ਸਹੀ, ਵੀ ਉਹ ਉੱਚੇ ਨੀਵੇਂ ਥਾਂ ਤੇ ਨਾ ਜਾਣਾ, ਟਾਇਰ ਵੀ ਛੋਟੇ ਆ। ਮੈਨੂੰ ਕਹਿੰਦੇ ਛੇਤੀ ਆ ਇੱਥੇ ਆਪਣੇ ਜਲੰਧਰ। ਜਲੰਧਰ ਗਿਆ, ਮਗਰ ਪਚਾਸੀ ਹਜ਼ਾਰ ਦਾ ਬੰਪਰ ਮਜ਼ਬੂਤ।
ਸੋਈ ਸਾਹਿਬ ਮਾੜਾ ਦਿਖਾ ਦਿਓ ਨਾਲ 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 ਦਿਖਾ ਦਿਓ, ਮਾੜਾ ਦਿਖਾ ਦਿਓ ਨਾਲ ਨਾਲ।
ਹਾਂ ਬਿਲਕੁਲ,
ਉਲਝ ਹੋ ਗਿਆ ਨਾ, ਆਹ ਹੱਥ ਰੱਖ ਲਓ
ਪਚਾਸੀ ਹਜ਼ਾਰ ਦਾ ਬੰਪਰ, ਟਾਇਰ ਵੱਡੇ, ਆਂਦੇ ਵੀ ਉਹਨਾਂ ਵੀ ਥੋੜਾ ਉੱਚਾ ਚਾਹੀਦਾ।
ਮਾੜਾ ਸਾਈਡ ਤੇ ਹੋ, ਦਿਖਾ ਦਿਓ।
ਨਹੀਂ, ਟੋਟਲ ਪਚਾਸੀ ਹਜ਼ਾਰ ਬੰਪਰ ਦਾ
ਹਾਂ ਬੰਪਰ ਦਾ ਉਹੀ,
ਲਓ ਜੀ,
ਤੇ ਆਹ ਰਬੜਾ
ਹਾਂ
ਹਿਲੈਕਸ ਦਾ ਪਿੱਕਾ ਦਿੱਤਾ
ਰੂਬੜਾ
ਰਬੜਾ ਰਬੜਾ, ਮੈਂ ਦੋ ਲੱਖ ਰੁਪਈਆ ਲੱਗ ਗਿਆ ਜੀ।
ਜਿਹੜਾ ਵੀਰ ਨੇ।
ਆਹ ਲਿਖਿਆ ਵੀ ਦਿਖਾ ਦਿਓ ਇੱਕ ਮਿੰਟ
ਪਚਾਸੀ ਹਜ਼ਾਰ,
ਹਾਂ
ਮਾੜਾ ਇੱਧਰ ਆ ਜਾਓ।
ਵੱਡੇ ਪਵਾਏ।
ਹੂੰ
ਆਹ ਲਿਖਿਆ ਵੀ
ਆ ਇੱਧਰ ਪਿੱਛੇ ਵੀ ਲਿਖਿਆ, ਆ ਜਾਓ। ਹੂੰ ਆ ਆ ਆ ਜਿਹੜਾ ਬੰਪਰ ਆ ਨਾ,
ਪਿੱਛੇ ਵੀ ਲਿਖਿਆ।
ਹਾਂ
ਇੱਕ ਕੁਇੰਟਲ ਦਾ ਆ ਭਾਨੇ ਵੀਰ, ਇੱਕ ਇੱਕ ਕੁਇੰਟਲ ਦਾ।
ਖੜ ਜਾ ਮੈਨੂੰ ਦੇਖ ਮਾੜਾ ਉੱਪਰ ਚੜ ਕੇ ਦੇਖਣ ਦੇ ਮੈਨੂੰ।
ਹਾਂ
ਮੈਂ ਕਿਹਾ ਜਹਾਜ਼ ਹੀ ਆ, ਕਾਹਨੂੰ ਬਹੁਤ ਹੋ।
ਭਾਨੇ ਵੀਰ, ਇੱਕ ਇੱਕ ਕੁਇੰਟਲ ਦਾ ਬੰਪਰ, ਪਚਾਸੀ ਹਜ਼ਾਰ ਦਾ ਬੰਪਰ, ਟਾਇਰ ਵੱਡੇ, ਟੋਟਲ ਦੋ, ਹਾਂ ਹਾਂ ਦੋ
ਆ ਆ ਵੀ ਵਿੱਚ ਕਰਾਇਆ ਬਾਅਦ ਚ ਕੰਮ। ਆਹ ਆਹ
ਇਹ ਇਹ
ਦੋ ਲੱਖ ਰੁਪਈਆ ਟੋਟਲ ਲੱਗਾ। ਹਾਂ
ਪਚਾਸੀ ਹਜ਼ਾਰ ਟੋਟਲ ਇਹ ਤੇ ਬੰਪਰ ਤੇ ਤੇ ਮੈਟ ਮੂਟ ਉਰਾ ਪਰਾ ਪਾ
ਬੰਪਰ ਤੇ। ਹਾਂ ਹਾਂ
ਵਿੱਚ ਵਿੱਚ ਪਾ
ਕੇ, ਹੂਟਰ
ਹਾਂ
ਮੈਨੂੰ
ਲਵਾ ਕੇ, ਹਾਰਨ ਲਵਾ
ਦੋ
ਕਹਿੰਦੇ ਦੇ,
ਕੇ।
ਲੱਖ ਲੱਗਾ।
ਮੈਨੂੰ ਕਹਿੰਦੇ ਦੇ ਕੇ ਜਾਣਾ, ਸਿੱਟ ਕੇ ਨਹੀਂ ਜਾਣਾ।
ਨਹੀਂ, ਇਹ ਇੱਕ ਲੱਖ ਚਾਲੀ ਪੰਤਾਲੀ ਹਜ਼ਾਰ ਲੱਗਾ ਜਿੱਦਾਂ।
ਕਿੱਡੀ ਵੱਡੀ ਗੱਲ ਆ।
ਆ ਇੱਕ ਲੱਖ ਪੰਤਾਲੀ ਹਜ਼ਾਰ। ਹੁੱਕਾਂ ਨਹੀਂ Gill ਸਾਹਿਬ ਨੂੰ ਪਸੰਦ ਆਈਆਂ ਨੇ, ਨਹੀਂ ਹੁੱਕਾਂ ਮਜ਼ਬੂਤ ਦੇਣੀਆਂ, ਫੇਰ ਵੀ ਲਿਆਂਦੀ ਬਟਾ ਕੇ ਵੀ ਕਹਿਣ ਤੋਂ ਨਹੀਂ ਤੇ ਇੱਕ ਬੰਦਾ ਹੁੰਦਾ ਵੀ ਲੈ ਕੇ ਦੇਤਾ ਜੀ, ਆਪਾਂ ਦਾਨ ਕਰਤਾ, ਬਕਾਇਦਾ ਲਿਖਾ ਕੇ ਸਾਰਾ ਕੁਝ ਕਰਕੇ ਇੱਕ ਲੱਖ ਚਾਲੀ ਪੰਤਾਲੀ ਹਜ਼ਾਰ ਭਾਜੀ ਕੱਲ ਲੱਗਾ ਵੀ ਹੋਰ ਕੀ
ਹਾਂ, ਕਿਉਂ ਟਰਾਲੀ ਪਾਉਣੀ ਆ ਪਿੱਛੇ। ਵਾਹਿਗੁਰੂ, ਬਹੁਤ ਵੱਡੀ ਗੱਲ ਹੈ। ਹਾਂ, ਇੱਕ ਤਾਂ ਮੈਨੂੰ ਕਹਿੰਦੇ ਸਿੱਟ ਕੇ ਨਹੀਂ ਜਾਣਾ, ਦੇ ਕੇ ਜਾਣਾ।
ਸਿੱਟ ਕੇ ਨੇ। ਹਾਂ ਵੀ ਇਹ ਕੰਮ ਹੋਣਾ ਵਾ, ਕਹਿੰਦੇ ਉੱਚੇ ਨਹੀਂ ਹੁਣ ਆ ਉਹ ਦੂਜਾ ਬੰਪਰ ਲੱਗਾ ਸੀ, ਉਹ ਕੰਮ ਦਾ ਹੀ ਨਹੀਂ ਆਪਣੇ।
ਕੰਮ ਦੇ ਕੰਮ ਦੇ ਨਹੀਂ।
ਹੁਣ ਇਹ ਜਿੱਥੇ ਮਰਜ਼ੀ ਬੈਕ ਵੀ ਲਾ ਦਿਓ, ਚੜੀ ਜਾਓ ਟੁੱਟ।
ਹੁਣ ਜਿੱਥੇ ਮਰਜ਼ੀ ਇਹਦੇ ਉੱਪਰ ਚੜੀ ਜਾਓ ਕਰੀ, ਉਹਨੇ ਟੁੱਟ ਜਾਣਾ ਸੀ ਉਹ।
ਹਾਂ ਬਿਲਕੁਲ, ਟਾਇਰ
ਰਿਮ ਵੀ ਰਿਮ ਵੀ ਅਠਾਰਾਂ
ਹੁਣ ਇਹਦੇ ਪਿੱਛੇ
ਆਪਣਾ
ਇੰਚ ਦੇ ਸੀ, ਵੀਹ ਦੇ ਪਵਾਏ,
ਵੀਹ ਦੇ ਪਾ
ਇਹ ਪੈਂਤੀ ਚਾਲੀ ਲੱਖ ਰੁਪਏ ਦੀ ਕੀਮਤ ਹੈ ਦੀ ਹੋਊਗੀ।
ਟਾਇਰ ਵੱਡੇ ਪਵਾਏ, ਤਿੰਨ ਇੰਚ ਲਿਫਟ ਕਰਾਇਆ, ਸਾਰਾ ਕੁਛ ਲਾ ਕੇ।
ਇਹ। ਹਾਂਜੀ ਚੌਂਤੀ ਲੱਖ ਦਾ ਆਇਆ ਬੇਲੇ ਦਾ, ਚੌਂਤੀ ਤੇ ਦੋ ਦੋ ਲੱਖ ਉੱਤੇ ਲੱਗ ਗਿਆ, ਛੱਤੀ ਛੱਤੀ ਲੱਖ ਚ ਪੈ ਗਿਆ।
ਚੌਂਤੀ ਲੱਖ ਦਾ ਬਾਈ ਨੇ ਦੱਸਿਆ, ਦੋ ਲੱਖ ਛੱਤੀ ਲੱਖ, ਛੱਤੀ ਲੱਖ ਦਾ ਚਾਲੀ ਕੀ ਪੈ
ਹੈ
ਤੇ ਨੰਬਰ ਵੀ ਨੰਬਰ ਵੀ ਕਹਿੰਦੇ ਸਪੈਸ਼ਲ ਜਿਹੜਾ ਕਹਿਣਗੇ
ਜਾਊਗਾ।
ਤਿਰਾਨਵੇਂ ਤੇਤੀ ਚੱਲਦਾ ਸਾਡਾ ਉਹ ਉਹ ਨੰਗਲਾਂ ਤੋਂ ਬਾਈ, ਉਹਨਾਂ ਨੰਗਲਾਂ।
ਮਨਜੋਤ ਆਂਦੇ ਤਰਾਨਵੇਂ ਤੇਤੀ ਨੰਬਰ ਲੈ ਕੇ ਦੇਣਾ ਹੁਣ।
ਲੈ ਮਨਜੋਤ ਜਕਾਰਾ ਛੱਡ ਕੇ ਫਤਿਹ ਬੁਲਾ ਦੇ ਹੁਣ। ਬਹੁਤ
ਧੰਨਵਾਦ ਸਾਰਿਆਂ ਦਾ ਜੀ। ਬੋਲੇ ਸੋ ਨਿਹਾਲ।
Gill Gill ਸਾਹਿਬ ਆ ਜਾਓ
Gill ਸਾਹਿਬ, Gill ਸਾਹਿਬ ਆ ਜਾਓ ਮਾੜਾ।
ਆ ਜਾਓ। ਆ ਨੰਗਲਾਂ ਤੋਂ, ਨੰਗਲਾਂ ਤੋਂ ਬਾਈ, ਨੰਗਲਾਂ ਤੋਂ ਯਾਰ, ਨੰਗਲਾਂ ਤੋਂ ਆਪਣੇ ਨੰਗਲਾਂ ਤੋਂ।
ਉੱਤੇ ਫੜਾਉਣੇ।
ਚਲੋ
ਨਾ ਕਿ ਆ ਲੈ ਚਾਬੀ, ਚਾਬੀ ਫੜਾ ਰਹੇ ਨੇਗੇ, ਮਾੜਾ ਫੋਟੋ ਕਰ ਲੈ
ਹੈਲੋ
ਹਾਂਜੀ
ਪਹਿਲਾਂ। ਚਾਬੀ ਫੜਾ ਦਿਓ ਜੀ, ਚਾਬੀ ਆ ਚਾਬੀ ਫੜਾ ਦੇਣਗੇ ਮਾੜਾ।
ਇਹ ਮਨਜੀਤ ਸਿੰਘ ਜੀ,
ਬੋਲੇ ਸੋ ਨਿਹਾਲ।
ਵਿੱਕੀ ਭਾਜੀ ਆਓ, ਵਿੱਕੀ ਭਾਈ ਆਓ, ਮਾੜਾ ਆਓ, ਫੋਟੋ
ਵਿੱਕੀ ਆ ਜਾਓ ਬਾਈ,
ਇੱਧਰ ਦੀ ਆ ਜਾਓ ਜੀ।
ਨਿਤੀਸ਼ ਨੂੰ ਵੀ ਬੁਲਾ ਲਓ।
ਭਲਵਾਨ ਬੰਦਾ ਪਰਵਾਹ ਹੀ ਨਹੀਂ।
ਆ ਜਾਓ, ਆ ਜਾਓ। ਨਿਤਿਸ਼
ਉਹਨੂੰ ਤਾਂ ਜਿੱਥੋਂ ਦੀ ਮਰਜ਼ੀ ਚੜ ਜਾਣਾ।
ਹਾਂ
ਬਾਬਾ ਜੀ ਫੜੋ ਚਾਬੀਆਂ, ਫੜੋ ਚਾਬੀਆਂ, ਫੜੋ ਫੜੋ ਤੁਹਾਡੀਆਂ, ਲੈ ਫੜੋ ਫੜੋ ਫੜੋ, ਲੈ ਦੱਸੋ।
ਉਹ ਨਹੀਂ ਬਾਬਾ ਜੀ, ਧੰਨਵਾਦ ਵਾਹਿਗੁਰੂ ਮੰਨਿਆ ਕਰੋ। ਫਿਰ ਇਹ ਭਾਈ ਯਾਰ ਉਹੀ ਗੱਲ।
ਖੁਸ਼ੀਆਂ ਦਾ ਰਾਗ ਗੂੰਜੇ ਬਾਬੇ ਦੀ ਰਬਾਬ ਚੋਂ, ਸੁੱਖ ਦਾ ਸੁਨੇਹਾ ਰੱਬਾ ਆਉਂਦਾ ਰੇ ਪੰਜਾਬ ਤੋਂ। ਪੱਕ ਕੇ ਤਿਆਰ ਹੋਏ।
ਫਸਲਾਂ ਦੇ ਦਾਣੇ ਜੋ ਵੇਲੇ ਨਾਲ ਸਾਂਭੇ ਜਾਣ, ਸਾਰਾ ਸਾਲ ਖਾਣੇ ਜੋ। ਫਸਲਾਂ ਬਚਾਈ ਰੱਖੀ ਮੌਸਮ ਖਰਾਬ ਤੋਂ, ਸੁੱਖ ਦਾ ਸੁਨੇਹਾ ਰੱਬਾ ਆਉਂਦਾ ਰਹੇ ਪੰਜਾਬ ਤੋਂ। ਸੁੱਖ ਦਾ ਸੁਨੇਹਾ ਆਵੇ ਲਹਿੰਦੇ ਪੰਜਾਬ ਤੋਂ, ਸੋਹਣੇ ਪੰਜਾਬ ਤੋਂ।
ਬੋਲੇ ਸੋਨਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਤਾਂ
ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਮੈਂ ਨਾ ਕੋਈ ਭਜਨ ਨਹੀਂ ਕਰ ਸਕਦਾ ਜੀ, ਮੈਂ ਤੁਹਾਨੂੰ ਅਸਲੀਅਤ ਇਹ ਆ ਵੀ ਮੈਂ ਤੁਹਾਨੂੰ ਭਜਨ ਨਹੀਂ ਕਰ, ਮੈਂ ਆਪਦੇ ਏਰੀਆ ਵੱਲੋਂ ਨਾ ਤੁਹਾਡਾ ਬਹੁਤ ਬਹੁਤ ਧੰਨ ਕਰਦਾ, ਧੰਨਵਾਦ ਕਰਦਾ ਤੁਸੀਂ ਸਾਨੂੰ ਇਹਨੇ ਦਰਸ਼ਨ ਹੀ ਦਿੱਤੇ ਆ, ਸੱਚੀ ਧੰਨਵਾਦ।
ਵਾਹਿਗੁਰੂ, ਤਾਂ ਧੰਨਵਾਦ ਤੁਹਾਡਾ, ਵਾਹਿਗੁਰੂ। Gill ਸਾਹਿਬ ਦਾ
ਭਲਾ ਸਾਡੇ ਇਸ ਮਾਰ ਗੱਲ ਆ, ਹਾਲਾਤ ਇਹੋ ਜਿਹੇ ਆ ਵੀ ਅਸੀਂ ਤੁਹਾਨੂੰ ਘਰੇ ਜਾ ਖੜੀਏ ਜਾਂ ਤੁਸੀਂ ਸਾਡੇ ਅੱਗੇ ਜਾਣਾ ਨਹੀਂ, ਪਰ ਇਹੋ ਜਿਹਾ ਮਨ ਆ ਵੀ ਇਸ
ਜਦੋਂ ਇਹੋ ਜਿਹੇ ਬੰਦੇ ਨਾਲ ਤੁਸੀਂ
ਨਹੀਂ, ਇੱਥੇ ਹੀ ਰਹਿਣਾ, ਇੱਥੇ ਹੀ ਰਹਿਣਾ,
ਟਾਈਮ ਤੁਹਾਨੂੰ ਘਰੇ
ਤੁਸੀਂ ਇਹ ਵੀਰ ਕਹਿੰਦਾ ਮੁੜ ਕੇ ਪੁੱਛਿਆ ਨਹੀਂ, ਇਹ ਬੰਦੇ ਇੱਥੇ ਹੀ ਆ।
ਤੇਰੇ ਕੋਈ ਰਹਿਣਾ ਆ।
ਭਾਜੀ ਦਾ ਨੰਬਰ ਲੈ ਲਓ।
ਪਾਣੀ, ਅਸੀਂ ਪਾਣੀ ਦਾ ਸ਼ੁਕਰੀਆ
ਅਸੀਂ
ਉਹ ਟਰਾਲੀ ਲਗਾ ਲਓ,
ਅਦਾ ਕਰਦੇ ਆ।
ਅਸੀਂ ਜਿੰਨੇ ਜੋਗੇ ਹੈਗੇ ਅਸੀਂ ਹਾਂ
ਸੱਚੀ ਤੁਹਾਨੂੰ ਗੱਲ ਦੱਸਾਂ, ਇਹ ਸੱਤ ਵਜੇ ਦਾ ਹੀ ਸ਼ੁਕਰੀਆ ਅਦਾ ਕਰਦੇ ਆ, ਜਿਹਦੇ ਤਾਂ ਕਰਮਾਂ ਨਾਲ ਆਉਣ ਦੇ ਕਾਰਨ ਸਾਨੂੰ ਤੁਹਾਡੇ ਦਰਸ਼ਨ ਹੋਏ।
ਵਾਹਿਗੁਰੂ।
ਅਸੀਂ ਜੀ
ਉਵੇਂ ਤੁਸੀਂ ਸਾਡੇ ਤੱਕ
ਆਹ।
ਭਾਜੀ ਦੇ ਨਾਲ ਆ, ਜਿੱਥੇ ਕਹਿਣਗੇ ਅਸੀਂ ਖੜੇ।
ਤੁਸੀਂ ਸਾਡੇ ਤੱਕ ਨਹੀਂ ਆਉਣਾ। ਹਾਂ।
ਚੱਕ ਦੇ ਬਾਅਦ ਜਿਹੜੀ।
ਸਤਿ ਸ੍ਰੀ ਅਕਾਲ।